ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ। ਅੱਜ ਦਾ ਵਲੋਗ ਅਸੀਂ ਕਰਦੇ ਹਾਂ ਸਟਾਰਟ। ਤਾਂ ਸਵੇਰ ਦਾ ਟਾਈਮ ਹੈ ਤੇ ਪਹਿਲਾਂ ਸਵੇਰੇ ਸਵੇਰੇ ਤਾਂ ਖੇਤ ਵਿੱਚੋਂ ਕੱਢ ਲਈ ਸੀ ਹਲਣੀ, ਵੀਡੀਓ ਨਹੀਂ ਬਣਾ ਪਾਏ ਕਿਉਂਕਿ ਕੰਮ ਕਰੀ ਜਾਂਦੇ ਸੀਗੇ। ਤੇ ਹੁਣ ਅਸੀਂ ਸਪਰੇਅ ਵਾਲਾ ਡਰਮ ਤਿਆਰ ਕਰ ਲਿਆ, ਵੇਖੋ ਹੁਣ ਸਪਰੇਅ ਕਰਨ ਲੱਗੇ ਹਾਂ, ਜੋ ਕਿਉਂਕਿ ਜਿਹੜੀ ਕਹਿੰਦੇ ਨਾ ਤੱਲਾ ਘਾਹ ਬਹੁਤ ਜ਼ਿਆਦਾ ਹੈਗਾ, ਇਸ ਕਰਕੇ ਉਹਦੇ ਵਾਸਤੇ ਕਰਾਂਗੇ ਆਪਾਂ ਸਪਰੇਅ। ਤੇ ਹਰਪ੍ਰੀਤ ਦੇ ਡੈਡੀ ਲੈ ਕੇ ਆ ਰਹੇ ਨੇ ਯੂਰੀਆ ਦਾ ਗੱਟਾ, ਵੇਖੋ। ਤੇ ਯੂਰੀਆ ਪਾਵਾਂਗੇ, ਕੁਛ ਦਵਾਈਆਂ ਪਾਵਾਂਗੇ ਵਿੱਚ ਇਹਨਾਂ ਦੇ, ਤੇ ਫਿਰ ਆਪਾਂ ਕਰਾਂਗੇ ਸਪਰੇਅ। ਤੇ ਇੱਧਰ ਹਰਪ੍ਰੀਤ ਬੈਠਾ, ਹਾਂ ਹਰਪ੍ਰੀਤ ਬੈਠਾ ਕਿਉਂਕਿ ਅਸੀਂ ਰੋਟੀ ਨਹੀਂ ਬਣਾਈ ਹੈ ਤੇ ਰੋਟੀ ਹੁਣ ਲੇਟ ਬਣਾਵਾਂਗੇ ਕਿਉਂਕਿ ਟਾਈਮ ਹੀ ਨਹੀਂ ਮਿਲ ਰਿਹਾ। ਤੇ ਹੁਣ ਮਤੀਰਾ ਇੱਕ ਤੋੜ ਕੇ ਲਿਆਂਦਾ ਸੀ ਖੇਤ ਵਿੱਚੋਂ, ਮੈਂ ਕਿਹਾ ਚੱਲ ਆਪਾਂ ਇਹੀ ਖਾ ਕੇ ਤੇ ਆਪਾਂ ਕੰਮ ਲੱਗ ਜਾਂਗੇ। ਹੁਣ ਕੱਟ ਕੇ ਰੱਖਿਆ ਤੇ ਫਿਰ ਖਾਂਦੇ ਆ। ਤੇ ਇਹ ਇੱਧਰ ਯੂਰੀਆ ਪਾਈ ਜਾਂਦੇ ਨੇ, ਆ ਬੈਠੇ ਖੜੇ। ਬੋਲਣਾ ਨੀ ਕੁਛ। ਤੇ ਮੈਂ ਤਾਂ ਟਰੈਕਟਰ ਨੂੰ ਅੱਗੇ ਪਿੱਛੇ ਕਰਾਂਗੀ, ਇਹ ਸਪਰੇਅ ਕਰਨਗੇ ਕਿਉਂਕਿ ਨਲੀ ਤਾਂ ਫਿਰ ਕੀ ਸਪਰੇਅ ਵੀ ਬਹੁਤ ਤੇਜ਼ ਹੈ, ਔਕਸੀ ਉਕਸੀ ਪਾ ਰਹੇ ਨੇ ਜਿਹੜੀ ਜ਼ਹਿਰ ਵਾਲੀ ਸਪਰੇਅ ਜਿਹਦੇ ਨਾਲ ਵੀ ਮੰਨ ਲਓ ਕਚਰਾ ਪੂਰਾ ਹੀ ਮਰ ਜਾਵੇ। ਤੇ ਹਰਪ੍ਰੀਤ ਨੂੰ ਵੀ ਦੂਰ ਹੀ ਰੱਖਾਂਗੇ, ਇਹਨੂੰ ਘਰੇ ਬਿਠਾ ਦਾਂਗੇ ਵੀ ਇਹ ਖੇਲਦਾ ਰਹੂਗਾ ਤੇ ਅਸੀਂ ਸਪਰੇਅ ਕਰ ਲਾਂਗੇ। ਇਹਨੂੰ ਫੋਨ ਦਾ ਲਾਲਚ ਦੇਣਾ ਪੈਣਾ ਤਾਂ ਜਾ ਕੇ ਬੈਠੂਗਾ।
ਥੱਲੇ ਉਤਰ, ਚੱਲ ਥੱਲੇ ਉਤਰ, ਥੱਲੇ ਉਤਰ, ਮਾਰੂੰਗਾ ਮੈਂ ਇੱਕ।
ਥੱਲੇ ਉਤਰ ਬੇਟਾ, ਸਪਰੇਅ ਵਾਲਾ ਇੱਧਰ ਆ ਜਾ, ਇੱਧਰ ਆ ਜਾ, ਸਪਰੇਅ ਆਈ ਹੈ ਵਿੱਚ ਦਵਾਈ ਹੈਗੀ, ਚੱਲ ਉਧਰ।
ਕਿੱਥੇ ਕਿੱਥੇ ਚੜ੍ਹ ਖਲੋਣਾ ਤੂੰ ਪਿਓ ਵਾਲੇ ਰਾਹ ਤੇ।
ਇਹ ਮੰਨਦਾ ਨਹੀਂ, ਇੰਨਾ ਜਿੱਦੀ ਹੋ ਗਿਆ, ਇਹਨੂੰ ਕਿੰਨਾ ਵੀ ਸਮਝਾਵੀ ਤਾਂ ਟਰੈਕਟਰ ਤੇ ਨਾ ਬਹਿ, ਜਦੋਂ ਆਖਰ ਨੂੰ ਕੁੱਟਣਾ ਪੈਂਦਾ ਸਾਨੂੰ, ਕੁੱਟਦੇ ਤਾਂ ਨਹੀਂ ਪਰ ਜਦੋਂ ਮਜਬੂਰ ਹੋ ਕੇ ਇਹਨੂੰ ਕੁੱਟਣਾ ਪੈਂਦਾ ਫਿਰ ਟਿਕਦਾ ਜਾ ਕੇ। ਚਲੋ ਜੀ ਦਵਾਈਆਂ ਦਵਾਈਆਂ ਅਸੀਂ ਪਾਵਾਂਗੇ, ਫਿਰ ਅਸੀਂ ਤੁਹਾਨੂੰ ਵਿਖਾਵਾਂਗੇ। ਪਹਿਲਾਂ ਤਾਂ ਯੂਰੀਆ ਦਾ ਗੱਟਾ ਪਾਵਾਂਗੇ, ਅੱਧਾ ਇਹਦੇ ਵਿੱਚ ਅੱਧਾ ਉਹਦੇ ਵਿੱਚ, ਦੋਨਾਂ ਡਰਮਾਂ ਵਿੱਚ। ਫਿਰ ਕੁਛ ਦਵਾਈਆਂ ਪਾਵਾਂਗੇ ਜ਼ਹਿਰ ਵਾਲੀਆਂ। ਤੇ ਹੁਣ ਟਾਈਮ ਆ ਗਿਆ ਸਾਡਾ ਸਪਰੇਵਾਂ ਕਰਨ ਦਾ, ਹੁਣ ਟਾਈਮ ਇਵੇਂ ਚੱਲਦਾ ਕਿਉਂਕਿ ਨਰਮੇ ਆ ਗਏ, ਨਰਮਿਆਂ ਵਿੱਚ ਵੀ ਸਪਰੇਵਾਂ ਚੱਲਣਗੀਆਂ ਤੇ ਕੰਮ ਹੁਣ ਇਵੇਂ ਚੱਲਣਾ ਪੈਣਾ ਤੇ ਗਰਮੀ ਵਧੂਗੀ ਬਹੁਤ ਜ਼ਿਆਦਾ,
ਤੇ ਆਹ ਦੇਖੋ ਜੀ, ਅਸੀਂ ਹੁਣ ਇੱਥੇ ਬੈਠੇ ਮਤੀਰੇ ਖਾਈ ਜਾਂਦੇ ਆ। ਮਤੀਰੇ ਖਾ ਕੇ ਫੇਰ ਆਪਾਂ ਸਪਰੇਅ ਕਰਾਂਗੇ ਅੱਜ, ਕਿਉਂਕਿ ਅਸੀਂ ਲੱਗੇ ਹੋਏ ਹਾਂ ਆਪਦੇ ਕੰਮ ਤੇ। ਕੰਮ ਕਰਕੇ ਸਪਰੇਅ ਕਰਕੇ ਫੇਰ ਰੋਟੀ ਖਾਵਾਂਗੇ, ਰੋਟੀ ਖਾਵਾਂਗੇ ਦਸ ਗਿਆਰਾਂ ਵਜੇ। ਤੇ ਹਰਪ੍ਰੀਤ ਦੇਖ ਮਤੀਰਾ ਕਿਵੇਂ ਖਾਈ ਜਾਂਦਾ ਹੈ ਨਾ ਬੇਟਾ?
ਹੂੰ ਹੂੰ ਹੂੰ।
ਹਰਪ੍ਰੀਤ ਮਤੀਰਾ ਖਾਈ ਜਾਂਦਾ। ਤੇ ਆਹ ਦੇਖੋ ਜੀ, ਆਪਾਂ ਮਤੀਰੇ ਖਾ ਲਈਏ, ਵੇਖੋ ਕਿੰਨੇ ਵਧੀਆ ਹੈ ਨਾ।
ਇਹਦਾ ਪੀਲਾ ਪੀਲਾ ਹੈ, ਪੀਲਾ।
ਹੂੰ ਲਾਲ ਹੈ ਬੇਟਾ, ਪੀਲਾ ਨਹੀਂ ਹੈ।
ਲਾਲ ਹੈ, ਲਾਲ ਹੈ।
ਹੈਂ ਲਾਲ ਹੈ, ਬੜੀਆ ਹੈ, ਬੜੀਆ ਹੈ।
ਹਾਂ।
ਇੱਧਰ ਵੀ ਲੱਗੀ ਖੜੀ ਹੈ ਖਾਣ ਨੂੰ। ਤੇ ਠੀਕ ਹੈ, ਅਸੀਂ ਖਾ ਲਈਏ ਮਤੀਰੇ ਮਤੂਰੇ ਤੇ ਫਿਰ ਆਪਾਂ ਚੱਲਾਂਗੇ ਖੇਤ ਵਿੱਚ, ਹੋਰ ਕੰਮ ਕਰਾਂਗੇ।
ਬਹੁਤ ਜ਼ਿਆਦਾ।
ਤੇ ਸਪਰੇਅ ਕਰੀ ਜਾਂਦੇ ਹਾਂ। ਇਸ ਟਾਈਮ ਦੁਪਹਿਰ ਦੇ ਇੱਕ ਵੱਜ ਗਏ ਨੇ ਤੇ ਬੁਰੀ ਹਾਲਾਤ, ਗਰਮੀ ਵੀ ਬਹੁਤ ਬੁਰੀ ਹੈ। ਤੇ ਇਸ ਟਾਈਮ ਸਪਰੇਅ ਅਸੀਂ ਹੁਣ ਇਸ ਟਾਈਮ ਤਾਂ ਕਰ ਰਹੇ ਹਾਂ ਕਿਉਂਕਿ ਹਰਪ੍ਰੀਤ ਹੈ, ਉਹਨੂੰ ਸਵਾਤ ਹੈ, ਉਹ ਸੌਂ ਜਾਏਗਾ, ਨਹੀਂ ਤਾਂ ਨਾਲ ਨਾਲ ਰਹਿੰਦਾ, ਇਕੱਲਾ ਰਹਿੰਦਾ ਨਹੀਂ, ਕੋਈ ਹੈ ਨਹੀਂ ਉਹਨੂੰ ਰੱਖਣ ਵਾਲਾ ਘਰ ਵਿੱਚ। ਇਸ ਕਰਕੇ ਵਿਚਾਰੇ ਨੂੰ ਉਹਨੂੰ ਸਵਾਤਾ, ਕੂਲਰ ਚਾਲੂ ਕਰਤਾ ਸੀ, ਉਹ ਸੁੱਤਾ ਪਿਆ ਤੇ ਅਸੀਂ ਸਪਰੇਅ ਕਰੀ ਜਾਂਦੇ ਹਾਂ। ਘਰ ਵਿੱਚ ਕੋਈ ਬਜ਼ੁਰਗ ਹੋਵੇ, ਕੋਈ ਰਹਿਣ ਵਾਲਾ ਵੀ ਚੱਲ ਬੱਚੇ ਨੂੰ ਸੰਭਾਲ ਲੈਂਦਾ, ਉਹ ਤਾਂ ਸਾਡੇ ਸਪੋਰਟ ਕੋਈ ਕਰਦਾ ਹੀ ਨਹੀਂ। ਤੇ ਅਸੀਂ ਦੋਨੋਂ ਜਣੇ ਹੀ ਆ ਤੇ ਹੁਣ ਪੂਰੀ ਸਪਰੇਅ ਕਰ ਲਾਂਗੇ। ਇੱਧਰ ਆਪਣਾ ਟਰੈਕਟਰ ਖੜਿਆ, ਦੋ ਢੋਲ ਭਰ ਲਏ ਸੀਗੇ ਤੇ ਕਰ ਦਾਂਗੇ ਪੂਰਾ। ਤੇ ਸੋਚੋ ਗਰਮੀ ਵਿੱਚ ਕਿੰਨੀ ਬੁਰੀ ਹਾਲਾਤ ਹੁੰਦੀ ਹੈ, ਬਹੁਤ ਜ਼ਿਆਦਾ। ਉੱਪਰ ਬੱਦਲ ਵੇਖੋ ਕਿਵੇਂ ਬਣ ਰਹੇ ਨੇ, ਬੱਦਲ ਵੀ ਪੂਰਾ ਮੀਂਹ ਵਾਲਾ ਮੌਸਮ ਹੋ ਰਿਹਾ। ਤੇ ਚਲੋ ਜੀ, ਮੈਂ ਕਰਾਉਣੀ ਆ ਸਪਰੇਅ। ਅਸੀਂ ਸਪਰੇਅ ਕਰੀ ਜਾਂਦੇ ਹਾਂ, ਸਾਡੀ ਵੀਡੀਓ ਨੂੰ ਪੂਰੇ ਦੇਖਦੇ ਰਹੋ ਤੇ ਇਦਾਂ ਹੀ ਸਾਡੀ ਵੀਡੀਓ ਨੂੰ ਸਪੋਰਟ ਕਰਨਾ, ਜਿੰਨਾ ਹੋ ਸਕੇ ਸਾਡੀ ਵੀਡੀਓ ਨੂੰ ਵੇਖਿਆ ਕਰੋ ਪੂਰੀ ਨੂੰ। ਚਲੋ ਜੀ, ਤੇ ਘਾਹ ਵਾਲੀ ਸਪਰੇਅ ਹੈ, ਖਤਰਨਾਕ, ਬਹੁਤ ਹੀ ਮਹਿੰਗੀ ਸਪਰੇਅ ਹੈ ਤੇ ਕਿਉਂਕਿ ਜ਼ਹਿਰੀਲੀ ਹੈ, ਹਰ ਚੀਜ਼ ਤੇ ਵੇਖ ਸੋਚ ਸਮਝ ਕੇ ਕਰਨੀ ਪੈਂਦੀ ਹੈ। ਅਸੀਂ ਕਰਦੇ ਹਾਂ ਸਪਰੇਅ, ਠੀਕ ਹੈ ਜੀ। ਸਪਰੇਅ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਟਾਈਮ ਤਾਂ ਬਹੁਤ ਹੋ ਗਿਆ, ਗਰਮੀ ਤਾਂ ਇੰਨੀ ਪਈ ਜਾਂਦੀ ਹੈ ਨਾ, ਪਰ ਇੱਕ ਬਸ ਕਹਿੰਦੇ ਨਾ ਮਜਬੂਰੀਆਂ ਨੇ ਕੰਮ ਕਰਨਾ ਵੀਰ ਜੀ, ਕੀ ਕਰੀਏ, ਨਾ ਕਰਾਂਗੇ ਤਾਂ ਖਾਵਾਂਗੇ ਕਿੱਥੋਂ? ਤੇ ਇਹ ਤਾਂ ਕਰਨਾ ਹੀ ਪਊਗਾ। ਦਿਹਾੜੀ ਮਜ਼ਦੂਰੀ ਕਰਦੇ ਉੱਥੇ ਵੀ ਤਾਂ ਇਹੀ ਹਾਲਾਤ ਹੋਣੀ ਸੀ।
ਆ ਵੇਖੋ ਜੀ, ਸਾਡਾ ਡਰਮ ਭਰਿਆ ਹੋਇਆ ਤੇ ਬੜੀ ਗਰਮੀ ਹੈ। ਤੇ ਇੱਧਰ ਆ ਵੇਖੋ, ਟਰੈਕਟਰ ਚਲਾਉਣ ਵਾਲੀ ਬੜੀ ਘਬਰਾਈ ਖੜੀ ਆ ਤੇ ਮੈਨੂੰ ਕਹਿੰਦੀ ਬਈ ਤੂੰ ਦੁਪਹਿਰੇ ਲੱਗਿਆ ਖੜਾ। ਤੇ ਇਸ ਕਰਕੇ ਬਾਈ ਜੀ ਸਾਡਾ ਹਰਪ੍ਰੀਤ ਹੈ ਨਾ ਛੋਟਾ ਬੱਚਾ, ਤੇ ਉਹ ਕੀ ਹੈ ਕਿ ਸਾਡੇ ਨਾਲ ਰਹਿੰਦਾ ਤੇ ਸਪਰੇਅ ਦਾ ਕੰਮ ਆ। ਅਸੀਂ ਇਸ ਟਾਈਮ ਉਹਨੂੰ ਸਵਾਈ ਬੈਠੇ ਆ, ਉਹ ਸੁੱਤਾ ਪਿਆ ਤੇ ਅਸੀਂ ਸਪਰੇਅ ਕਰ ਲਈਏ। ਮੈਂ ਕਿਹਾ ਜੇ ਉਹ ਜਾਗ ਜਾਂਦਾ ਤਾਂ ਫਿਰ ਨਾਲ ਰਹਿੰਦਾ ਬੱਚਾ ਸਾਡੇ ਤੇ ਫਿਰ ਸਪਰੇਅ ਦਾ ਕੰਮ ਹੈ ਬਾਈ। ਇਸ ਕਰਕੇ ਅਸੀਂ, ਤੁਸੀਂ ਆਪ ਹੀ ਕਹਿੰਦੇ ਹੋ ਨਾਲੇ ਉਹਨੂੰ ਟਰੈਕਟਰ ਤੋਂ ਦੂਰ ਰੱਖੋ, ਉਹ ਟਿਕਦਾ ਤਾਂ ਹੈ ਨਹੀਂਗਾ। ਇਸ ਕਰਕੇ ਅਸੀਂ ਦੋਨੋਂ ਜਣੇ ਸਪਰੇਅ ਕਰੀ ਜਾਂਦੇ ਹਾਂ ਤੇ ਉਹਨੂੰ ਛੱਡ ਤਾ ਕਰੇ। ਤੇ ਆਹ ਦੇਖੋ ਜੀ, ਬਹੁਤ ਗਰਮੀ ਅੱਜ, ਇੰਨੀ ਗਰਮੀ ਵੀ ਬਹੁਤ ਜ਼ਿਆਦਾ ਪੈ ਰੱਖੀ ਆ ਨਾ, ਪੁੱਛੋ ਹੀ ਨਾ।
ਬੜੀ ਗਰਮੀ, ਬੜੀ ਗਰਮੀ, ਗਰਮੀ ਸਪਰੇਅ ਚੜ ਜਾਂਦੀ ਹੈ। ਹਾਂ,
ਪਰ ਹੁਣ ਕੀ ਕਰੀਏ, ਇਹ ਸਪਰੇਅ ਕਚਰੇ ਵਾਲੀ ਘਾਹ ਵਾਲੀ ਹੈਗੀ ਆ, ਇਹ ਤੇਜ਼ ਵੀ ਕਹਿੰਦੇ ਬਹੁਤ ਜ਼ਿਆਦਾ ਹੁੰਦੀ ਆ। ਤੇ ਅਸੀਂ ਤਾਂ ਹੁਣ ਲੱਗੇ ਖੜੇ ਆ। ਤੇ ਬਾਈ ਯਾਰ ਸਾਡਾ ਫੋਨ ਬਹੁਤ ਗਰਮ ਹੋ ਰਿਹਾ, ਵਾਰ-ਵਾਰ ਵੀਡੀਓ ਕੱਟੀ ਜਾਂਦੀ ਹੈ। ਤੇ ਅਸੀਂ ਹੁਣ ਨਾ ਮਗਰ ਚੁੰਨੀ ਲਾ ਕੇ ਭੇ ਕੇ ਪਾਣੀ ਨਾਲ ਪਾਣੀ ਮੰਗਵਾਇਆ ਸੀ ਤੇ ਤਾਂ ਕਰਕੇ ਚੱਲਿਆ ਖੜਾ। ਆ ਵੇਖ, ਅਸੀਂ ਮਗਰ ਆ ਚੁੰਨੀ ਲਾ ਰੱਖੀ ਆ ਇਸ ਤਰ੍ਹਾਂ ਕਰਕੇ ਤੇ ਇਹ ਤਾਂ ਚੱਲੀ ਜਾਂਦਾ। ਤੇ ਮਾੜਾ ਮੋਟਾ ਅੰਧੇਰਾ ਨੂਰਾ ਤੁਹਾਨੂੰ ਦਿਖੂ ਤਾਂ ਬਾਈ ਜੀ ਥੋੜਾ ਮਾਫ ਕਰਿਆ ਜੇ, ਕਿਉਂਕਿ ਸਾਡੇ ਸਿਸਟਮ ਇਹੋ ਜਿਹਾ ਹੋਇਆ ਪਿਆ ਇੱਥੇ। ਤੇ ਹੁਣ ਅਸੀਂ ਸਪਰੇਅ ਕਰ ਲਈਏ ਤੇ ਡਰਾਈਵਰ ਸਾਹਿਬ ਆਪਣਾ ਸਟਾਰਟ ਕਰੂਗਾ ਟਰੈਕਟਰ ਤੇ ਆਪਾਂ ਹੁਣ ਸਪਰੇਅ ਕਰ ਲੈਂਦੇ ਹਾਂ, ਹੈ ਨਾ ਡਰਾਈਵਰ ਜੀ? ਤੇ ਲੈ ਡਰਾਈਵਰ ਜੀ, ਹੁਣ ਤੁਸੀਂ ਸਟਾਰਟ ਕਰੋ।
ਚਾਬੀ ਮਰੋੜਾ ਇਹਨਾਂ ਇਹਨਾਂ ਨੂੰ ਗਿਰ ਇਹਨੂੰ ਤਾਂ ਨੱਪਣਾ, ਇਹਨਾਂ ਦਾ ਤਾਂ ਨੱਪਣ ਦੀ ਲੋੜ ਨਹੀਂ।
ਹੈਂ, ਇਹਨੂੰ ਕੋਈ ਨੱਪਣ ਦੀ ਲੋੜ ਨਹੀਂ। ਤੇ ਲਓ ਜੀ, ਚਾਲੂ ਹੋ ਗਿਆ। ਹੁਣ ਆਪਾਂ ਕਰਦੇ ਹਾਂ ਚਾਲੂ ਕੰਮ ਆਖਰੀ ਵਾਲਾ। ਤੇ ਆਪਾਂ ਥੋੜਾ ਦਵਾਈ ਪਾਈ ਸੀ ਜਿਹੜੀ, ਉਹ ਘੋਲ ਲਈਏ, ਘੋਲ ਕੇ ਤੇ ਫਿਰ ਆਪਾਂ ਸਪਰੇਅ ਚਾਲੂ ਕਰ ਦਿਆਂਗੇ।
ਇੱਥੇ ਘੋਲੀ ਜਾਂਦੇ ਆ। ਤੇ ਉਹ ਮੈਡਮ ਜੀ ਬੈਠੀ ਆ ਉੱਤੇ, ਉਹ ਵੇਖੀ ਪਸੀਨਾ ਹੀ ਪਸੀਨਾ ਹੋਈ ਜਾਂਦੀ ਹੈ। ਤੇ ਮੈਨੂੰ ਅੱਜ ਲੜੀ ਜਾਂਦੀ ਹੈ, ਕਹਿੰਦੀ ਤੂੰ ਦੁਪਹਿਰੇ ਕੰਮ ਕਰੀ ਜਾਂਦਾ, ਤਾਂ ਮੈਂ ਕਿਹਾ ਬਈ ਐਵੇਂ ਹੀ ਆ, ਹੁਣ ਕਰੀਏ ਕੀ, ਕੰਮ ਤਾਂ ਕਰਨਾ ਹੀ ਪੈਣਾ। ਤੇ ਸਾਡੀ ਪੂਰੀ ਵੀਡੀਓ ਐਂਡ ਤੱਕ ਦੇਖਿਓ ਜੀ। ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੋਵੇ, ਸ਼ੇਅਰ ਕਰਨਾ, ਕਮੈਂਟ ਕਰਨਾ, ਨਾਲੇ ਜੇ ਸਾਡੇ ਚੈਨਲ ਤੇ ਨਵੇਂ ਆ ਰਹੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਬਾਈ ਜੀ। ਡੇਢ ਦਾ ਟਾਈਮ ਹੋ ਗਿਆ ਬਾਈ, ਬੜਾ ਹੀ ਓ ਹੋ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਸਪਰੇਅ ਅਸੀਂ ਇੱਥੇ ਕਰ ਰਹੇ ਹਾਂ, ਇਕੱਲੇ ਜਾਣੇ ਆ ਤੇ ਕੋਈ ਵੀਡੀਓ ਕਹਿੰਦੇ ਕੈਮਰਾ ਕੋਈ ਫੜਨ ਵਾਲਾ ਹੈ ਨਹੀਂਗਾ, ਤੇ ਇਸੇ ਕਰਕੇ ਅਸੀਂ ਇਕੱਲੇ ਕਰਦੇ ਹਾਂ। ਤੇ ਕੋਈ ਸਾਡੀ ਆਵਾਜ਼ ਵੀ ਤੁਹਾਨੂੰ ਸੁਣਦੀ ਹੋਣੀ ਕਿ ਨਹੀਂ ਪਤਾ ਨਹੀਂ। ਇਹ ਘਾਹ ਵਾਲੀ ਆ, ਵੇਖੋ ਤੱਲਾ ਹੈਗਾ, ਤੱਲੇ ਵਾਲੀ ਕਰਦੇ ਹਾਂ ਅਸੀਂ। ਨਵਾਂ ਡਰਾਈਵਰ ਕਰ ਰਿਹਾ ਸਪਰੇਅ। ਤੇ ਅੱਜ ਬਾਈ ਸਾਰੇ ਕਹਿਣਗੇ ਵੀ ਚੁੰਨੀ ਨਹੀਂ ਕਰੀ, ਤਾਂ ਬਾਈ ਜੀ ਚੁੰਨੀ ਤਾਂ ਬਾਈ ਮੇਰੇ ਕੋਲੇ ਆ, ਇਹਦੇ ਪਿੱਛੇ ਲਾ ਰੱਖੀ ਆ ਪੇ ਕੇ, ਤੇ ਤਾਂ ਕਰਕੇ ਬਾਈ ਤੇ ਉਹਦੇ ਵਾਸਤੇ ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਆ, ਕਿਉਂਕਿ ਬਾਈ ਹੁਣ ਮੈਂ ਟਰੈਕਟਰ ਚਲਾ ਲਈਦਾ ਤੇ ਇਹ ਸਪਰੇਅ ਕਰ ਲੈਂਦੀ ਹੈ, ਤੇ ਜੇ ਇਹ ਟਰੈਕਟਰ ਚਲਾਉਂਦੀ ਹੈ ਤਾਂ ਮੈਂ ਸਪਰੇਅ ਕਰੀਦਾ। ਹੁਣ ਕਹਿੰਦੀ ਮੈਂ ਕਰਦੀ ਹਾਂ। ਚਲੋ ਵੀ ਕਰੇ। ਤੇ ਇਸ ਤਰ੍ਹਾਂ ਅਸੀਂ ਸਪਰੇਅ ਕਰ ਰਹੇ ਹਾਂ ਬਾਈ ਜੀ।
ਦੇਖੋ ਜੀ, ਮੈਂ ਤਾਂ ਆ ਗਿਆ ਟਰੈਕਟਰ ਤੇ, ਤੇ ਫਿਰ ਚਲਾਉਣ ਲੱਗ ਪਈ ਦੁਬਾਰਾ ਤੋਂ। ਟਰੈਕਟਰ ਸਪਰੇਅ ਕਰੀ ਜਾਂਦੇ ਨੇ ਤੇ ਥੋੜ੍ਹੀਆਂ ਬਹੁਤ ਗਾਲਾਂ ਵੀ ਪੈ ਗਈਆਂ। ਟਰੈਕਟਰ ਚਲਾਉਣਾ ਨਹੀਂ ਆਉਂਦਾ, ਕੋਈ ਮਾਂ ਦੇ ਪੇਟ ਵਿੱਚ ਕੋਈ ਸਿੱਖ ਕੇ ਨਹੀਂ ਆਉਂਦਾ, ਸਿਖਾਊਗਾ ਤਾਂ ਤਾਂ ਹੀ ਵੱਲ ਆਊਗਾ। ਦੱਸੇਗਾ। ਮੈਂ ਇਹਨੂੰ ਕਿੰਨੀ ਵਾਰੀ ਕਿਹਾ, ਮੈਂ ਕਿਹਾ ਮੈਂ ਟਰੈਕਟਰ ਤੇ ਬੈਠ ਜਾਂਦਾ ਨਾ ਜਦੋਂ ਤੂੰ ਮੈਂ ਬੈਠਦੀ, ਤੂੰ ਮੈਨੂੰ ਦੱਸਦਾ ਕਰ ਵੀ ਐ ਨਹੀਂ ਤਾਂ ਤਾਂ ਹੀ ਵੱਲ ਆਊਗਾ, ਮੈਂ ਥੋੜ੍ਹੀ ਆਉਂਦਾ। ਇਹ ਕਹਿੰਦਾ ਨਹੀਂ, ਤੂੰ ਆ ਰੱਬ ਕੋਲੋਂ ਪੁੱਛ ਕਿਵੇਂ ਵੱਲ ਆਉਂਦਾ। ਹੁਣ ਸਪਰੇਅ ਕਰੀ ਜਾਂਦੇ ਨੇ ਤੇ ਹਰਪ੍ਰੀਤ ਨੂੰ ਮੈਂ ਵੇਖ ਕੇ ਆ ਗਈ ਸੀ, ਸੁੱਤਾ ਪਿਆ ਸੀਗਾ, ਪਾਣੀ ਪੂਣੀ ਪਵਾਤਾ ਸੀ ਉਹਨੂੰ, ਮੈਂ ਪੀ ਕੇ ਆਪ ਆ ਗਈ। ਮਨ ਵੀ ਬਹੁਤ ਜ਼ਿਆਦਾ ਗਰਮ ਹੋਈ ਜਾਂਦਾ, ਕਦੀ ਕੀ ਕਰੀ ਜਾਂਦਾ, ਇਸ ਕਰਕੇ ਬੁਰੇ ਹਾਲਾਤ ਹੋਈ ਪਏ। ਚੁੰਨੀ ਲਾ ਰੱਖੀ ਸੀ ਗਿੱਲੀ ਕਰਕੇ ਪਿੱਛੇ। ਤੇ ਹੁਣ ਕੁਛ ਠੰਡਾ ਮੌਸਮ ਹੋਈ ਜਾਂਦਾ ਕਿਉਂਕਿ ਬੱਦਲ ਹੋ ਗਏ ਨੇ ਤੇ ਸਪਰੇਅ ਥੋੜਾ ਜਿਹਾ ਇੱਕ ਢੋਲ ਹੀ ਰਹਿ ਗਿਆ ਕਰਨ ਵਾਲਾ, ਬਾਕੀ ਸਵੇਰੇ ਕਰਾਂਗੇ। ਤੇ ਫਿਰ ਘਰੇ ਵੀ ਜਾਣਾ ਹੈ ਕਿਉਂਕਿ ਬੱਚਾ ਇਕੱਲਾ ਹੈ ਘਰੇ, ਉਹ ਵੀ ਡਰ ਲੱਗਦਾ ਰਹਿੰਦਾ। ਤੇ ਵੇਖ ਲਓ ਕਰੀ ਜਾਂਦੇ ਤੇ ਬਹੁਤ ਜ਼ਹਿਰੀਲੀ ਸਪਰੇਅ ਹੈ, ਬਹੁਤ ਹੀ ਜ਼ਹਿਰੀਲੀ। ਜਾ ਕੇ ਨਿੰਬੂ ਪਾਣੀ ਬਣਾਵਾਂਗੇ, ਪੀਵਾਂਗੇ, ਕਿਉਂਕਿ ਸਪਰੇਅ ਹੈ ਨਾ, ਕੋਈ ਪਤਾ ਨਹੀਂ ਸਪਰੇਅ ਕਦੋਂ ਵੀ ਅਸਰ ਕਰ ਸਕਦੀ ਹੈ। ਚਲੋ ਜੀ, ਅਸੀਂ ਕਰ ਲੈਨੇ ਸਪਰੇਅ ਢੋਲ ਤੇ ਫਿਰ ਚੱਲਦੇ ਹਾਂ ਆਪਾਂ ਘਰੇ ਤੇ ਨਿੰਬੂ ਪਾਣੀ ਬਣਾਵਾਂਗੇ, ਪੀਵਾਂਗੇ। ਤੇ ਆਹ ਵੇਖ ਲਓ ਜੀ, ਸਪਰੇਅ ਲਾਸਟ ਰਹਿ ਗਈ ਹੈ ਤੇ ਲੱਛਣ ਕਰੀ ਜਾਂਦਾ, ਕਿਵੇਂ ਕਰੀ ਜਾਂਦਾ ਸਪਰੇਅ ਵੇਖ ਲਓ, ਕਦੀ ਥੱਲੇ ਨੱਚ ਕੇ, ਕਦੀ ਬਹਿ ਕੇ, ਕਦੀ ਉੱਠ ਕੇ। ਇੱਥੇ ਇੰਨਾ ਜ਼ਿਆਦਾ ਤੱਲਾ ਹੈ, ਬਹੁਤ ਹੀ ਜ਼ਿਆਦਾ, ਵੇਖੋ ਕਿੰਨਾ ਹੀ ਘਾਹ ਹੈ ਨਾ, ਬਹੁਤ ਜ਼ਿਆਦਾ। ਹੁਣ ਰਹਿ ਗਈ ਥੋੜੀ ਜਿਹੀ, ਜਾ ਕੇ ਫਿਰ ਨਹਾਉਣਾ ਵੀ ਹੈ, ਨਹਾਵਾਂਗੇ ਕਿਉਂਕਿ ਸਪਰੇਅ ਕੀਤੀ ਹੈ ਨਾ, ਸਪਰੇਅ ਚੜਨ ਦਾ ਖਤਰਾ ਬਹੁਤ ਜ਼ਿਆਦਾ ਰਹਿੰਦਾ, ਇਸ ਕਰਕੇ ਨਹਾਉਣਾ ਪਊਗਾ, ਫਿਰ ਜਾ ਕੇ ਕੁਛ ਨਿੰਬੂ ਪਾਣੀ ਪੀਣਾ ਪਊਗਾ, ਫਿਰ ਜਾ ਕੇ ਦਿਮਾਗ ਨੂੰ ਰੈਸਟ ਮਿਲੂਗਾ, ਕਿਉਂਕਿ ਦੁਪਹਿਰ ਦੇ ਟਾਈਮ ਕਹਿੰਦੇ ਆ ਬਹੁਤ ਜ਼ਿਆਦਾ ਸਪਰੇਅ ਚੜ੍ਹ ਜਾਂਦੀ ਹੈ। ਤੇ ਅਸੀਂ ਵੇਖ ਲਓ ਕਮਲੇ, ਦੋ ਵੱਜ ਗਏ ਸਾਡੇ, ਕਿੰਨਾ ਟਾਈਮ ਹੋ ਗਿਆ?
ਦੋ ਵੱਜ ਕੇ ਵੀਹ ਮਿੰਟ ਹੋ ਗਏ ਨੇ ਤੇ ਵੇਖ ਲਓ ਸਾਡੇ ਕਮਲਿਆਂ ਨੂੰ, ਅਸੀਂ ਲੱਗੇ ਖੜੇ ਆ ਜੀ ਸਪਰੇਅ ਕਰਨ, ਕਿਉਂਕਿ ਆਹ ਵੇਖੋ ਕਿੰਨਾ ਹੀ ਘਾਹ ਹੀ ਘਾਹ ਖੜਿਆ ਨਾ। ਤੇ ਹੁਣ ਰਹਿ ਗਿਆ ਡਰਮ, ਵੇਖਦੇ ਆ ਆਪਣਾ ਕਿੰਨਾ ਕੁ ਰਹਿ ਗਿਆ ਪਾਣੀ ਵਾਲਾ। ਆ ਵੇਖ ਲੈਂਦੇ ਲੱਛਣ, ਆਹ ਰਹਿ ਗਿਆ ਇੰਨਾ ਪਾਣੀ ਅਜੇ ਪਿਆ ਵਿੱਚ ਤੇ ਕਰੀ ਜਾਂਦੇ ਨੇ ਸਪਰੇਅ ਆਪਾਂ ਨੂੰ। ਔਰ ਇਹ ਆਪਣਾ ਘਰ, ਇਹ ਸਾਰਾ ਆਪਣਾ ਨਰਮਾ ਖੜਿਆ।
ਬਈ ਆਪਾਂ ਤਾਂ ਸਪਰੇਅ ਕਰ ਕੁਰ ਕੇ ਤੇ ਹੁਣ ਘਰੇ ਆ ਚੁੱਕੇ ਆ ਨਹਾ ਨੂਹ ਕੇ, ਤੇ ਹੁਣ ਦੋ ਮਿੰਟ ਬੈਠੇ ਆ। ਤੇ ਆਹ ਵੇਖੋ ਜੀ, ਇੱਧਰ ਬਣਾ ਰਹੇ ਆ ਨਿੰਬੂ ਪਾਣੀ, ਤੇ ਨਿੰਬੂ ਪਾਣੀ ਪੀ ਕੇ
ਆ ਵੇ ਆ ਪੁੜੀਆਂ ਸੀਗੀਆਂ, ਇਹ ਪਾ ਦੀ, ਫਿਰ ਉੱਤੋਂ ਨਿੰਬੂ ਪਾ ਦੇਵੀਦਾ ਤੇ ਫਿਰ ਪਾਣੀ ਨਿੰਬੂ ਪਾਣੀ ਬਣ ਜਾਂਦਾ ਬੜਾ ਸਵਾਦ।
ਆਹ ਦੇਖੋ ਜੀ, ਅਸੀਂ ਨਿੰਬੂ ਵਿੱਚ ਦੱਬ ਕੇ ਇਸ ਤਰ੍ਹਾਂ।
ਨਿੰਬੂ ਪਾਣੀ ਤਾਂ ਪੀ ਰਹੇ ਕਿਉਂਕਿ ਸਪਰੇਅ ਬਹੁਤ ਹੈਗੀ ਸੀਗੀ ਜ਼ਹਿਰੀਲੀ।
ਸਖਤ ਹੈਗੀ ਸੀਗੀ ਤੇ ਇਸ ਕਰਕੇ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ ਹੈ, ਤੇ ਤਾਂ ਕਰਕੇ ਆਪਾਂ ਹੁਣ ਨਿੰਬੂ ਪਾਣੀ ਪੀ ਰਹੇ। ਨਿੰਬੂ ਪਾਣੀ ਪੀ ਕੇ ਦੋ ਮਿੰਟ ਰੈਸਟ ਕਰਾਂਗੇ, ਫਿਰ ਚਾਹ ਚੂਹ ਪੀ ਕੇ ਫਿਰ ਲੱਗਾਂਗੇ ਗੋਡੀਆਂ ਨੂੰ। ਬਾਈ ਜੀ, ਕੰਮ ਸਾਡਾ ਡੇਲੀ ਦਾ ਰੂਟੀਨ ਇਸੇ ਤਰ੍ਹਾਂ ਚੱਲਦਾ ਰਹਿਣਾ। ਤਾਂ ਠੀਕ ਹੈ ਦੋਸਤੋ, ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਨਾ ਤੇ ਕਮੈਂਟ ਵੀ ਕਰ ਦੇਣਾ, ਤੇ ਪਲੀਜ਼ ਸਾਡੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਕਰ ਲੈਣਾ, ਤੇ ਜੇ YouTube ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਕਰ ਲੈਣਾ। ਠੀਕ ਹੈ ਦੋਸਤੋ, ਬਾਏ ਸਾਰਿਆਂ ਨੂੰ।